ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਲਵੇ ਫੇਰ ਮਰਦਾਨਾ ਪੇਂਟਰ ਰੰਗ ਕਰਨ ਆਇਆ ਹੋਇਆ। ਅੱਜ ਤੁਹਾਡੇ ਨਾਲ ਫੇਰ ਉਹਨੂੰ ਗਾਣਾ ਸਾਂਝਾ ਕਰਦੇ ਆਂ ਤੇ ਉਹਦੇ 'ਚ ਵੀ। ਹਾਂ ਵੀ ਮਰਦਾਨਾ ਜੀ, ਤੇ ਕਿਹੜਾ ਗਾਣਾ ਅੱਜ ਸੁਣਾਓਗੇ? ਜਿਹੜਾ ਉਹ ਸੁਣਾ, ਜਿਹੜਾ ਤੂੰ ਉਹ ਗਾਈ ਜਾਂਦਾ ਸੀ ਚੁਗਲਖੋਰਾਂ ਵਾਲਾ।
ਹਾਂਜੀ।
ਉਹ ਗਾਣਾ ਸੁਣਾ, ਉਹ ਵਧੀਆ ਲੱਗਿਆ ਮੈਨੂੰ।
ਠੀਕ ਹੈ ਜੀ, ਸੁਣਾ ਦਿੰਦੇ।
ਹਾਂ, ਤੇ ਬਾਕੀ ਭਾਈ, ਹੈ ਨਾ, ਆਪਾਂ ਕਮੈਂਟਾਂ 'ਚ ਪੁੱਛਾਂਗੇ ਦੋਸਤਾਂ ਨੂੰ ਵੀ ਮਰਦਾਨੇ ਦਾ ਗਾਣਾ ਕਿਹੋ ਜਿਹਾ।
ਠੀਕ ਹੈ ਜੀ।
ਤੇ ਚਲੋ, ਕਰੋ ਸ਼ੁਰੂ।
ਲਾਉਣੀ ਅਤੇ ਵਜਾਉਣੀ, ਲਾਉਣੀ ਅਤੇ ਵਜਾਉਣੀ ਲੋਕੋ ਆਦਤ ਮਾੜੀ ਆ। ਇਕੱਠੇ ਖਾ ਕੇ ਦਗਾ ਕਮਾਉਣਾ ਕਾਹਦੀ ਯਾਰੀ ਆ। ਇਕੱਠੇ ਖਾ ਕੇ ਦਗਾ ਕਮਾਉਣਾ, ਓਏ ਕਾਹਦੀ ਯਾਰੀ ਆ। ਚੰਗੇ ਆਪ ਕਹਾਉਣਾ, ਚੰਗੇ ਆਪ ਕਹਾਉਣਾ, ਪਰ ਨਿੰਦਣਾ ਹੋਰਾਂ ਨੂੰ। ਹਾੜੇ ਰੱਬਾ ਚੱਕ ਲਾ ਅੱਗ ਤੋਂ, ਓਏ ਚੁਗਲਖੋਰਾਂ ਨੂੰ। ਹਾੜੇ ਰੱਬਾ ਚੱਕ ਲਾ ਅੱਗ ਤੋਂ ਚੁਗਲਖੋਰਾਂ ਨੂੰ। ਹੋ ਨਿੱਕਾ ਜਿਹਾ ਫਾਨਾ, ਨਿੱਕਾ ਜਿਹਾ ਫਾਨਾ, ਕਿੱਡੀ ਲੱਕੜ ਪਾੜ ਦਿੰਦਾ। ਵਸਦੇ ਰਸਦੇ ਘਰਾਂ ਨੂੰ ਪਲ ਵਿੱਚ ਚੁਗਲਾ ਉਜਾੜ ਦਿੰਦਾ।
ਸੱਚੀ ਗੱਲ ਆ।
ਵਸਦੇ ਰਸਦੇ ਘਰਾਂ ਨੂੰ ਪਲ ਵਿੱਚ ਚੁਗਲਾ ਉਜਾੜ ਦਿੰਦਾ।
ਸਹੀ ਗੱਲ ਆ, ਅੱਜ ਦਾ
ਮੌਕਾ। ਓ ਜਿਹਦੀ ਗੁੱਡੀ ਚੜ੍ਹ ਜਾਏ, ਜਿਹਦੀ ਗੁੱਡੀ ਚੜ੍ਹ ਜਾਏ, ਇਹ ਕੱਟ ਦਿੰਦੇ ਡੋਰਾਂ ਨੂੰ। ਹਾੜੇ ਰੱਬਾ ਚੱਕ ਲਾ ਅੱਗ ਤੋਂ, ਓ ਚੁਗਲਖੋਰਾਂ ਨੂੰ। ਹਾੜੇ ਰੱਬਾ ਚੱਕ ਲਾ ਅੱਗ ਤੋਂ, ਓਏ ਚੁਗਲਖੋਰਾਂ ਨੂੰ।
ਠੀਕ ਹੈ, ਧੰਨਵਾਦ ਜੀ। ਗਾਣਾ ਚੰਗਾ ਲੱਗਿਆ ਪੂਰਾ, ਵਧੀਆ ਸ਼ੇਅਰ ਕਰੋ ਤੇ ਸਪੋਰਟ ਕਰੋ। ਧੰਨਵਾਦ।